ਗੋੜੀ ਗਵਾਰੀ ਮਹੱਲਾ ਪਹਿਲਾ ਮਨ ਕੁੰਚਰ ਕਾਇਆ ਉਦਿਆਨੈ ਇਹ ਸਰੀਰ ਜੰਗਲ ਵਿੱਚ ਮਨ ਹਾਥੀ ਸਮਾਨ ਹੈ ਗੁਰ ਅੰਕਸ਼ ਸੱਚ ਸ਼ਬਦ ਨਿਸ਼ਾਨੈ ਰਾਜ ਦਵਾਰੈ ਸੋਬ ਸੋਮਾਨੈ ਜਿਸ ਮਨ ਹਾਥੀ ਦੇ ਸਿਰ ਉੱਤੇ ਗੁਰੂ ਕੁੰਡਾ ਹੋਵੇ ਅਤੇ ਸਦਾtheta ਪ੍ਰਭੂ ਦੀ ਸਿੱਖਤ ਸਲਾ ਦਾ ਸ਼ਬਦ ਨਿਸ਼ਾਨ ਝੋਲ ਰਿਹਾ ਹੋਵੇ ਉਹ ਮਨ ਹਾਥੀ ਪ੍ਰਭੂ ਪਾਸਾ ਦੇ ਦਰ ਤੇ ਸੋਭਾ ਪਾਉਂਦਾ ਹੈ ਉਹ ਆਦਰ ਪਾਉਂਦਾ ਹੈ ਚਤੁਰਾਈ ਨਾ ਚੀਨੇ ਆ ਜਾਏ ਬਿਨ ਮਾਰੇ ਕਿਉਂ ਕੀਮਤ ਪਾਏ ਰਹਾ ਚਤੁਰਾਈ ਵਿਖਾਲਣ ਨਾਲ ਇਹ ਪਛਾਣ ਨਹੀਂ ਹੁੰਦੀ ਚਤੁਰਾਈ ਵਿਖਾਲਣ ਵਾਲਾ ਮਨ ਕੀਮਤ ਪਾਉਣ ਵਰ ਦਾ ਹੱਕਦਾਰ ਨਹੀਂ ਹੋ ਜਾਂਦਾ ਜਿੰਨਾ ਚਿਰ ਅਸੀਂ ਮਨ ਨੂੰ ਵਿਕਾਰਾਂ ਵਾਲੇ ਬੰਨਿਓ ਨਹੀਂ ਮਾਰਦੇ ਮਨ ਦੀ ਕਦਰ ਨਹੀਂ ਪੈ ਸਕਦੀ ਭਾਉ ਉਹੀ ਮਨ ਆਦਰ ਸਤਕਾਰ ਦਾ ਹੱਕਦਾਰ ਹੁੰਦਾ ਹੈ ਜਿਹੜਾ ਵਸ ਵਿੱਚ ਆਉਂਦਾ ਹੈ ਕਰ ਮੈਂ ਅੰਮ੍ਰਿਤ ਤਸ ਕਰ ਲਈ ਨੰਨਾਕਾਰ ਨਾ ਕੋਈ ਕਰੇ ਮਨੁੱਖ ਦੇ ਹਿਰਦੇ ਘਰ ਵਿੱਚ ਅਮਰਤ ਮੌਜੂਦ ਹੈ ਪਰ ਮੋਹ ਵਿੱਚ ਫਸਿਆ ਹੋਇਆ ਮਨ ਚੋਰ ਉਸ ਅਮਰਤ ਨੂੰ ਚੁਰਾਈ ਜਾਂਦਾ ਹੈ ਇਹ ਮਨ ਇੰਨਾ ਆਕੀ ਹੋਇਆ ਪਿਆ ਹੈ ਕਿ ਕੋਈ ਜੀਵ ਇਸ ਦੇ ਅੱਗੇ ਨਾ ਨੁਕਰ ਨਹੀਂ ਕਰ ਸਕਦਾ ਰੱਖ ਆਪ ਵਡਿਆਈ ਦੇ ਨੀਲ ਅਨੀਲ ਅਗਨ ਇਕ ਠਾਈ ਪ੍ਰਮਾਤਮਾ ਆਪ ਜਿਸ ਦੇ ਅੰਦਰ ਵਸਦੇ ਅੰਮ੍ਰਿਤ ਦੀ ਰਾਖੀ ਕਰਦਾ ਹੈ ਉਸ ਨੂੰ ਵਡਿਆਈ ਬਖਸ਼ਦਾ ਹੈ ਇਸ ਮਨ ਵਿੱਚ ਤ੍ਰਿਸ਼ਨਾ ਦੀ ਬੇਅੰਤ ਅਗ ਇਕੋ ਥਾਂ ਤੇ ਪਈ ਹੈ ਜਲ ਨਿਵਰੀ ਗੁਰ ਬੂਝ ਬੁਝਾਈ ਜਿਸ ਨੂੰ ਗੁਰੂ ਨੇ ਤ੍ਰਿਸ਼ਨਾ ਅਗ ਤੋਂ ਬਚਣ ਦੀ ਸਮਝ ਬਖਸ਼ੀ ਹੈ ਉਸ ਦੀ ਇਹ ਅਗ ਪ੍ਰਭੂ ਦੇ ਨਾਮ ਜਲ ਨਾਲ ਬੁਝ ਜਾਂਦੀ ਹੈ ਮਨ ਦੇ ਲੀਆ ਰਹਸ ਗੁਣ ਗਾਈ ਪਰ ਜਿਸ ਨੇ ਵੀ ਨਾਮ ਜਲ ਲਿਆ ਹੈ ਆਪਣਾ ਮਨ ਵਟੇ ਵਿੱਚ ਦੇ ਕੇ ਲਿਆ ਹੈ ਉਹ ਫਿਰ ਚਾਉ ਨਾਲ ਪ੍ਰਮਾਤਮਾ ਦੀ ਸਿੱਤ ਸਲਾਹ ਦੇ ਗੁਣ ਗਾਉਂਦਾ ਹੈ ਜੈਸਾ ਕਰ ਬਾਹਰ ਸੋ ਤੈਸਾ ਜੇ ਮਨ ਹਾਥੀ ਦੇ ਸਿਰ ਤੇ ਗੁਰੂ ਕੁੰਡਾ ਨਹੀਂ ਤਾਂ ਇਹੋ ਜਿਹਾ ਅਮੋੜ ਏ ਗ੍ਰਸਥ ਵਿੱਚ ਰਹਿੰਦਿਆਂ ਹੈ ਉਹੋ ਜਿਹਾ ਅਮੋੜ ਏ ਜੰਗਲ ਵਿੱਚ ਰਹਿੰਦਿਆਂ ਹੁੰਦਾ ਬੈਸ ਗੁਫਾ ਮੈਂ ਆਖੋ ਕੈਸਾ ਪਹਾੜਾਂ ਦੀਆਂ ਗੁਫਾਵਾਂ ਵਿੱਚ ਵੀ ਬੈਠ ਕੇ ਮੈਂ ਕੀ ਆਖਾਂ ਕਿ ਕਿਹੋ ਜਿਹਾ ਬਣ ਗਿਆ ਹੈ ਗੁਫਾ ਵਿੱਚ ਟਿਕੇ ਧਿਆਨ ਵੀ ਇਹ ਮਨ ਅਮੋੜ ਹੀ ਰਹਿੰਦਾ ਸાગਰ ਟੁੰਗਰ ਨਿਰਭਉ ਐਸਾ ਸਮੁੰਦਰ ਵਿੱਚ ਵੜੇ ਵੜੇ ਤੀਰਥਾਂ ਵਿੱਚ ਚੁੱਭੀ ਲਾਏ ਚਾਹੇ ਪਹਾੜ ਦੀ ਵਾਵੇ ਚ ਬਿਠੇ ਏਕੋ ਦੇਹਾਂ ਨਹੀਂ ਡਰਦਾ ਮੋਏ ਕੋ ਕਹੋ ਮਾਰੇ ਕੌਣ ਪਰ ਜੇ ਇਹ ਮਨ ਹਾਥੀ ਗੁਰੂ ਕੁੰਡੇ ਦੇ ਅਧੀਨ ਟੇਕੇ ਵਿਕਾਰਾਂ ਵੱਲੋਂ ਮਰ ਜਾਏ ਤਾਂ ਕੋਈ ਵਿਕਾਰ ਇਸ ਤੇ ਚੋਟ ਨਹੀਂ ਕਰ ਸਕਦਾ। ਨਿਡਰੇ ਕੋ ਕੈਸਾ ਡਰ ਕਵਨ ਜੇ ਇਹ ਗੁਰੂ ਕੁੰਡੇ ਦੇ ਡਰ ਵਿੱਚ ਰਹੇ। ਨਿਡਰ ਦਲੇਰ ਹੋ ਜਾਏ ਤਾਂ ਦੁਨੀਆਂ ਵਾਲਾ ਕੋਈ ਡਰ ਇਸ ਨੂੰ ਕੋ ਨਹੀਂ ਸਕਦਾ। ਸ਼ਬਦ ਪਛਾਨੇ ਤੀਨੇ ਭਾਉਣ। ਕਿਉਂਕਿ ਗੁਰੂ ਦੇ ਸ਼ਬਦ ਦੀ ਚਬਦ ਵਿੱਚ ਜੋੜ ਕੇ ਇਹ ਪਛਾਣ ਲੈਂਦਾ ਹੈ ਕਿ ਇਸ ਦਾ ਰੱਖਾ ਪ੍ਰਮਾਤਮਾ ਤਿੰਨਾ ਹੀ ਪਵਨਾ ਵਿੱਚ ਹਰ ਥਾਂ ਤੇ ਵਸਦਾ ਹੈ ਜਿਨ ਕਹਿਆ ਤਿਨ ਕਹਨ ਵਖਾਨਿਆ ਜਿਸ ਮਨੁੱਖ ਨੇ ਨੇਲੀ ਮੰਨ ਲਈ ਚਤਰਾਈ ਨਾਲ ਹੀ ਇਹ ਕਹਿ ਦਿੱਤਾ ਕਿ ਪ੍ਰਮਾਤਮਾ ਤਿੰਨਾ ਪਵਨਾ ਵਿੱਚ ਹਰ ਥਾਂ ਮੌਜੂਦ ਹੈ ਉਸ ਦੀ ਜਬਾਨੀ ਜਬਾਨੀ ਹਾਕ ਦਿੱਤਾ ਉਸ ਦਾ ਮਨ ਹਾਕ ਹੀ ਅਜੇ ਵੀ ਅਮੋੜ ਹੈ ਜੇ ਨੂਝਿਆ ਤੈਨ ਸਹਜ ਪਛਾਨਿਆ ਜਿਸਨੇ ਗੁਰੂ ਅੰਕਸ਼ ਦੇ ਅਧਿਨ ਰਹਿ ਕੇ ਇਹ ਭੇਤ ਸਮਝ ਲਿਆ ਉਸਨੇ ਅਡੋਲ ਆਤਮਕ ਅਵਸਥਾ ਵਿੱਚ ਟਿਕ ਕੇ ਉਸ ਤਿੰਨਾਂ ਭਾਵਨਾਵਾਂ ਵਿੱਚ ਵਸਦੇ ਪਛਾਨ ਵੀ ਲਿਆ ਦੇਖ ਵਿਚਾਰ ਮੇਰਾ ਮਨ ਮੰਨਿਆ ਹਰਥਾ ਪ੍ਰਭੂ ਦਾ ਦਰਸ਼ਨ ਕਰਕੇ ਪ੍ਰਬੂ ਦੇ ਗੁਣਾ ਨੂੰ ਵਿਚਾਰ ਕੇ ਉਸ ਦਾ ਮੇਰਾ ਮੇਰਾ ਆਖਣ ਵਾਲਾ ਮਨ ਪ੍ਰਭੂ ਦੀ ਸਿਫਤ ਸਲਾਹ ਵਿੱਚ ਗਿਜ ਜਾਂਦਾ ਹੈ ਕੀਰਤ ਸੂਰਤ ਮੁਖਤ ਇਕ ਨਾਹੀ ਜਿਸ ਹਿਰਦੇ ਵਿੱਚ ਪ੍ਰਮਾਤਮਾ ਦੀ ਸਿਫਤ ਸਲਾਹ ਹੈ ਉੱਥੇ ਸੋਭਾ ਹੈ ਉੱਥੇ ਸੁੰਦਰਤਾ ਹੈ ਉੱਥੇ ਵਿਕਾਰਾਂ ਤੋਂ ਖਲਾਸੀ ਹੈ ਤਹੀ ਨਿਰੰਜਨ ਰਹਿ ਆ ਸਮਾਈ ਉਥੇ ਹੀ ਮਾਇਆ ਦੇ ਪ੍ਰਭਾਵ ਤੋਂ ਰਹਿਤ ਪ੍ਰਮਾਤਮਾ ਹਰ ਵੇਲੇ ਮੌਜੂਦ ਹੈ ਨੇਜ ਕਰ ਵਿਆਪ ਰਹਿ ਆ ਨਿਜ ਠਾਈ ਉਹ ਹਿਰਦਾ ਪ੍ਰਮਾਤਮਾ ਦਾ ਆਪਣਾ ਘਰ ਬਣਿਆ ਬਣ ਗਿਆ ਆਪਣਾ ਨਿਵਾਸ ਥਾਂ ਵੜ ਥਾਂ ਬਣਾ ਲਿਆ ਉਸ ਆਪਣੇ ਘਰ ਵਿੱਚ ਉਸ ਆਪਣੇ ਨਿਵਾਸ ਥਾਂ ਵਿੱਚ ਪ੍ਰਮਾਤਮਾ ਹਰ ਵੇਲੇ ਮੌਜੂਦ ਹੈ ਉਸ ਤਦ ਕਰੈ ਕਿ ਤੇ ਮਨ ਪ੍ਰੀਤ अनेका ਹੀ Muni ਲੋਕ ਮਨ ਹਾਥੀ ਨੂੰ ਗੁਰੂ ਕੁੰਡੇ ਦੇ ਅਧੀਨ ਕਰਕੇ ਪਰਮਾਤਮਾ ਦੀ ਸਿਫਤ ਸਲਾ ਕਰਦੇ ਹਨ ਤਨ ਮਨ ਸੋਚੈ ਸਾਚ ਸੋਚੀਤ ਪਵਿੱਤਰ ਸਰੀਰ ਨਾਲ ਪਵਿੱਤਰ ਮਨ ਨਾਲ ਪਿਆਰ ਵਿੱਚ ਜੁੜ ਕੇ ਉਹ ਪਰਮਾਤਮਾ ਦੀ ਸਿਫਤ ਕਰਦੇ ਹਨ ਨਾਨਕ ਹਰ ਭਜ ਨੀਤਾ ਨੀਤ ਹੈ ਨਾਨਕ ਤੂੰ ਵੀ ਇਸੇ ਤਰ੍ਹਾਂ ਸਦਾ ਸਦਾ ਉਸ ਪ੍ਰਮਾਤਮਾ ਦਾ ਭਜਨ ਕਰ ਘੋੜੀ ਵਾਰੇ ਰੀ ਮਹਲਾ ਪਹਿਲਾ ਨਾ ਮਨ ਮਰੇ ਨਾ ਕਾਰਜ ਹੋਏ ਨਾ ਮਨ ਮਟਾਈਆਂ ਵਾਲੇ ਬਣਿਓ ਮਰਦਾ ਹੈ ਤੇ ਨਾ ਮਨੁੱਖਾ ਜਿੰਦਗੀ ਦਾ ਕਾਰਜ ਸਵਰਦਾ ਹੈ ਮਾਨਵ ਸਦੂਤਾ ਦੁਰਮਤ ਦੋਏ ਜਿਤਨਾ ਚਿਰ ਮਨ ਮਨੁੱਖ ਦਾ ਮਨ ਕਾਮਾਦਿਕ ਵਿਕਾਰਾਂ ਦੇ ਵਸ ਵਿੱਚ ਹੈ ਕੋਈ ਮਤ ਦੇ ਅਧੀਨ ਹੈ ਅਤੇ ਮੇਰ ਤੇਰ ਕੇ ਕਾਬੂ ਵਿੱਚ ਹੈ ਮਨ ਮਾਨੈ ਗੁਰ ਤੇ ਇਕ ਹੋਏ ਜਦੋਂ ਗੁਰੂ ਦੀ ਸਿੱਖਿਆ ਲੈ ਕੇ ਮਨੁੱਖ ਦਾ ਮਨ ਸਿੱਤ ਸਲਾ ਵਿੱਚ ਗਿੱਜ ਜਾਂਦਾ ਹੈ ਤਦੋਂ ਇਹ ਪ੍ਰਮਾਤਮਾ ਨਾਲ ਇਕ ਰੂਪ ਹੋ ਜਾਂਦਾ ਹੈ ਨਿਰਗੁਣ ਰਾਮ ਗੁਣਵਸ ਹੋਏ ਪਰਮਾਤਮਾ ਮਾਇਆ ਦੇ ਤਿੰਨ ਗੁਣਾਂ ਤੋਂ ਪਰੇ ਹੈ ਤੇ ਉੱਚੀ ਆਤਮਾ ਗੁਣਾਂ ਦੇ ਵਸ ਵਿੱਚ ਹੈ ਪਾਉ ਜੋ ਮਨੁੱਖ ਉੱਚੀ ਆਤਮਾ ਗੁਣਾਂ ਨੂੰ ਆਪਣੇ ਅੰਦਰ ਵਸਾਉਂਦਾ ਹੈ ਪਰਮਾਤਮਾ ਉਸ ਨਾਲ ਪਿਆਰ ਕਰਦਾ ਹੈ ਆਪ ਨਿਵਾਰ ਵਿਚਾਰੇ ਸੋਏ ਰਹਾਉ ਜਿਹੜਾ ਮਨੁੱਖ ਆਪਾ ਪਾਉ ਦੂਰ ਕਰ ਲੈਂਦਾ ਹੈ ਉਹ ਸ਼ੁਭ ਗੁਣਾਂ ਨੂੰ ਆਪਣੇ ਮਨ ਵਿੱਚ ਵਸਾਉਂਦਾ ਹੈ ਮਨ ਭੂ ਲੋ ਬਹੁ ਚਿਤੈ ਵਿਕਾਰ ਮਾਇਆ ਵਸ ਹੋ ਕੇ ਜਿਤਨਾ ਚਿਰ ਮਨ ਕੁ라ਹੇ ਪਿਆ ਰਿੰਦਾ ਹੈ ਉਤਨਾ ਚਿਰ ਇਹ ਵਿਕਾਰ ਹੀ ਵਿਕਾਰ ਚਿਤਵਦਾ ਰਹਿੰਦਾ ਹੈ ਮਨ ਭੂ ਲੋ ਸਿਰ ਆਵੇ ਭਾਰ ਜਿਤਨਾ ਚਿਰ ਮਨ ਕੁ라ਹੇ ਪਿਆ ਰਿੰਦਾ ਹੈ ਮਨੁੱਖ ਦੇ ਸਿਰ ਉਤੇ ਵਿਕਾਰਾਂ ਦਾ ਬੋਝ ਇਕੱਠਾ ਹੁੰਦਾ ਜਾਂਦਾ ਹੈ ਮਨ ਮਾਨੈ ਹਰ ਏਕੰਕਾਰ ਪਰ ਜਦੋਂ ਮਨ ਗੁਰੂ ਦੀ ਸਿੱਖਿਆ ਲੈਂਦਾ ਹੈ ਗੁਰੂ ਦੀ ਸਿਫਤ ਸਲਾਹ ਵਿੱਚ ਪਰਚਦਾ ਹੈ ਤਦੋਂ ਇਹ ਪ੍ਰਮਾਤਮਾ ਨਾਲ ਇੱਕ ਸੁਰੂਰ ਹੋ ਜਾਂਦਾ ਹੈ ਮਨ ਭੁੱਲੋ ਮਾਇਆ ਕਰ ਜਾਏ ਮਾਇਆ ਦੇ ਅਸਰੇ ਠਾਕੇ ਕੁੜਾਹੇ ਪਿਆ ਮਨ ਮਾਇਆ ਦੇ ਘਰ ਵਿੱਚ ਮੁੜ ਮੁੜ ਜਾਂਦਾ ਹੈ ਕਾਮ ਬਿਰੂਤ ਹੋ ਰਹੇ ਨਾ ਠਾਏ ਕਾਮ ਵਾਸਨਾ ਵਿੱਚ ਫਸਿਆ ਹੋਇਆ ਮਨ ਟਿਕਾਣੇ ਸਰ ਨਹੀਂ ਲਿੰਦਾ ਹਾਰ ਭਜ ਪ੍ਰਾਣੀ ਰਸਨ ਰਸਾਏ ਇਸ ਮਾਇਆ ਦੇ ਪ੍ਰਭਾਵ ਤੋਂ ਬਚਣ ਲਈ ਹੈ ਪ੍ਰਾਣੀ ਆਪਣੀ ਜੀਵ ਅੰਮ੍ਰਿਤ ਰਸ ਵਿੱਚ ਰਸਾਂ ਦੇ ਪਰਮਾਤਮਾ ਦਾ ਭਜਨ ਕਰ ਗੈਵਰ ਹੈਵਰ ਕੰਚਨ ਸੁਤ ਨਾਰੀ ਵਦਿਆ ਹਾਥੀ ਘੋੜੇ ਸੋਨਾ ਪੁੱਤਰ ਇਸਤਰੀ ਵੱਡੀਆਂ ਗੱਡੀਆਂ ਵੱਡੇ ਮਹਿਲ ਇਹਨਾਂ ਦਾ ਬਹੁ ਜੂਏ ਦੀ ਖੇਡ ਹੈ ਇਕੱਠੇ ਕਰੀ ਜਾਂਦਾ ਹੈ ਕਰੀ ਜਾਂਦਾ ਹੈ ਅਖੀਰ ਇਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਤੇ ਆਪ ਤੁਰ ਜਾਂਦਾ ਹੈ ਤੇ ਪਦਾਰਥ ਇੱਥੇ ਪੈ ਰਹਿ ਜਾਂਦੇ ਹਨ ਬਹੁਤ ਚਿੰਤਾ ੇੜ ਚਾਲੇ ਹਾਰੀ ਉਤਰੇ ਸਤਰੀ ਆਦਿਕ ਦੇ ਮੋਹ ਦੇ ਕਾਰਨ ਮਨ ਨੂੰ ਬਹੁਤ ਚਿੰਤਾ ਵਿਆਪਦੀ ਹੈ ਤੇ ਆਖਰ ਇਸ ਜਗਤ ਅਖਾੜੇ ਤੋਂ ਮਨੋ ਬਾਜ਼ੀਆਰ ਕਿ ਚਲਾ ਜਾਂਦਾ ਜੂਵੇ ਖੇਲਣ ਕਾਚੀ ਸਾਰੀ ਜਿਵੇਂ ਜੂਏ ਦੀ ਖੇਡ ਚੌਪੜ ਦੀਆਂ ਕੱਚੀਆਂ ਨਰਦਾ ਮੁੜ ਮੁੜ ਮਾਰ ਖਾਂਦੀਆਂ ਹਨ ਤਿਵੇਂ ਇਸ ਜੂਏ ਦੀ ਖੇਡ ਖੱਡਣ ਵਾਲੇ ਦਾ ਮਨ ਕਮਜ਼ੋਰ ਰਹਿ ਕੇ ਵਿਕਾਰਾਂ ਦੀਆਂ ਝੋਟਾਂ ਚੱਲਦਾ ਰਹਿੰਦਾ ਹੈ ਸੰਬੋਲ ਸੰਜੀਪੇ ਵਿਕਾਰ ਜਿਉ ਜੋ ਮਨੁੱਖ ਤਨ ਜੋੜਦਾ ਹੈ ਮਨ ਵਿੱਚ ਵਿਕਾਰ ਪੈਦਾ ਹੁੰਦੇ ਜਾਂਦੇ ਹਨ ਹਰ ਖਸੋਗ ਉਬੇ ਦਰਵਾਰ ਕਦੇ ਖੁਸ਼ੀ ਕਦੇ ਚਿੰਤਾ ਇਹ ਖੁਸ਼ੀ ਤੇ ਜ਼ਹਿਮ ਹਰ ਸ ਮਨੁੱਖ ਦੀ ਜ਼ਿੰਦਗੀ ਦੇ ਅੰਦਰ ਬੂਹੇ ਤੇ ਸਦਾ ਹੀ ਖਲੋਤੇ ਰਹਿੰਦੇ ਹਨ ਸੁਖ ਸਹਿ ਦੇ ਜਪ ਹਿਰਦੈ ਮੁਰਾਰ ਪਰ ਹਿਰਦੇ ਵਿੱਚ ਪ੍ਰਮਾਤਮਾ ਦਾ ਸਿਮਰਨ ਕੀਤੇ ਆ ਮਨ ਅਡੋਲ ਅਵਸਥਾ ਵਿੱਚ ਇਕ ਜਾਂਦਾ ਹੈ ਤੇ ਆਤਮਕ ਆਨੰਦ ਮਾਣਦਾ ਹੈ ਨਦਰ ਕਰੇ ਤਾਂ ਮੇਲ ਮਿਲਾਏ ਗੁਰੂ ਮੇਰ ਕਰੇ ਤੇ ਆਪਣੇ ਸਰਣਾ ਨਾਲ ਮਿਲਾ ਲਿੰਦਾ ਹੈ ਗੁਣ ਸੰਗ੍ਰਹਿ ਔਗਣ ਸ਼ਬਦ ਜਲਾਏ ਜੇ ਰਮਨੁਖ ਗੁਣਾ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਇਕੱਠਿਆਂ ਕਰਦਾ ਹੈ ਤੇ ਔਗਣ ਗੁਰੂ ਦੇ ਸ਼ਬਦ ਨਾਲ ਸਾੜ ਕੇ ਸੁਆ ਕਰ ਦਿੰਦਾ ਹੈ ਗੁਰਮਖ ਨਾਮ ਪਦਾਰਥ ਪਾਏ ਗੁਰੂ ਦੇ ਸਨਮ ਫਰੇਆਂ ਕੀਮਤੀ ਪਦਾਰਥ ਨਾਮ ਗੁਰੂ ਦਾ ਉਪਦੇਸ਼ ਮਨੁੱਖ ਦੀ ਜ਼ਿੰਦਗੀ ਦਾ ਸਭਨ ਜਾਂਦਾ ਹੈ ਬਿਨ ਨਾਮ ਹੈ ਸਭ ਦੁੱਖ ਨਿਵਾਸ ਬਿਨਾ ਗੁਰੂ ਦੇ ਉਪਦੇਸ਼ ਤੋਂ ਗੁਰੂ ਦੀ ਸਿੱਖਿਆ ਤੋਂ ਮਨੁੱਖ ਜ਼ਿੰਦਗੀ ਦੇ ਅੰਦਰ ਦੁੱਖ ਤੇ ਕਲੇਸ਼ ਇਕੱਠੇ ਕਰਦਾ ਹੈ ਇਹਨਾਂ ਦਾ ਡੇਰਾ ਜੀਵਨ ਵਿੱਚ ਲੱਗਾ ਰਹਿੰਦਾ ਹੈ ਮਨਮੁਖ ਮੂੜ ਮਾਇਆ ਚਿਤਵਾਸ ਮਨ ਦੇ ਮਗਰ ਕਰਨ ਵਾਲਾ ਸੁਰਤ ਵਿੱਚ ਮਾਇਆ ਨੂੰ ਵਸਾ ਕੇ ਚੱਲਦਾ ਹੈ ਗੁਰਮੁਖ ਗਿਆਨ ਤੁਰ ਕਰਮ ਲਿਖਿਆਸ ਤੁਰੋਂ ਪ੍ਰਮਾਤਮਾ ਦੀ ਮਿਹਰ ਨਾਲ ਜਿਸ ਦੇ ਮੱਥੇ ਉੱਤੇ ਕੀਤੇ ਕਰਮਾਂ ਤੇ ਸੰਸਕਾਰਾਂ ਦਾ ਲੇਖ ਉਗੜਦਾ ਹੈ ਉਹ ਮਨੁੱਖ ਗੁਰੂ ਦੇ ਸਾਹਮਣੇ ਹੋ ਕੇ ਪ੍ਰਮਾਤਮਾ ਨਾਲ ਜੋਗੀ ਸਾਜ ਪਾਉਣਾ ਹੈ ਮਨ ਚੰਚਲ ਧਾਵਤ ਫੁਨ ਧਾਵੈ ਆਤਮਾ ਗੁਣਾ ਤੋਂ ਸਖਣਾ ਮਨ ਚੰਚਲ ਰਹਿੰਦਾ ਹੈ ਮਾਇਆ ਦੇ ਪਿੱਛੇ ਦੌੜਦਾ ਹੁਣ ਮੁੜ ਦੌੜਦਾ ਹੈ ਸਾਚੇ ਸੂਚੇ ਮੈਲ ਨਾ ਭਾਵੈ ਸਦਾ ਤੇ ਰਹਿਣ ਵਾਲੇ ਤੇ ਵਿਕਾਰਾਂ ਦੀ ਪਿੱਠ ਤੋਂ ਸੱਚੇ ਪ੍ਰਮਾਤਮਾ ਮਨੁੱਖ ਦੇ ਮਨ ਦੀ ਇਹ ਮੈਲ ਚੰਗੀ ਨਹੀਂ ਲੱਗਦੀ ਇਸ ਵਾਸਤੇ ਪ੍ਰਮਾਤਮਾ ਤੋਂ ਵਿਛੜਿਆ ਰਹਿੰਦਾ ਨਾਨਕ ਗੁਰਮੁਖ ਹਰ ਗੁਣ ਗਾਵੇ ਹੈ ਨਾਨਕ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ ਉਹ ਪ੍ਰਮਾਤਮਾ ਦੇ ਗੁਣ ਕੌਂਦਾ ਹੈ ਤੇ ਉਸ ਦਾ ਜਨਮ ਅਰਥ ਸਿਰੇ ਚੜ ਜਾਂਦਾ ਹੈ ਗੋੜੀ ਗਵਾਰੀ ਮਹਲਾ ਪਹਿਲਾ ਹਉਮੈ ਕਰਤਿਆਂ ਨਾ ਸੁਖ ਹੋਏ ਆਪਣੇ ਮਨ ਦੀ ਅਗਵਾਈ ਵਿੱਚ ਰਹਿ ਕੇ ਹਰ ਵੇਲੇ ਆਪਣੇ ਹੀ ਵੱਡਪਣ ਤੇ ਸੁਖ ਦੀਆਂ ਗੱਲਾਂ ਕਰਦੇ ਸੁਖ ਨਹੀਂ ਮਿਲਦਾ ਮਨਮਤ ਝੂਠੀ ਸੱਚਾ ਸੋਏ ਮਨ ਦੀ ਮਤ ਝੂਠੀ ਤੇ ਨਾਸ਼ਵੰਤ ਹੈ ਜੀਵਨ ਦੇ ਵਿੱਚ ਰੁਕਾਵਟ ਪੈਦਾ ਕਰਦੀ ਹੈ ਉਹ ਪਰਮਾਤਮਾ ਕਾਲਪੁਰਖ ਵੈਗੁਰੂ ਸੱਚਾ ਹੈ ਸਗਲ ਬਿਗੂਤੇ ਪਾਵੇ ਦੋਏ ਸੁੱਖ ਕਿੱਥੋਂ ਆਵੇ ਜਿਨ੍ਹਾਂ ਨੂੰ ਨਾਮ ਵਿਸਾਰ ਕੇ ਮੇਰ ਤੇ ਚੰਗੀ ਲੱਗਦੀ ਹੈ ਉਹ ਖਵਾਰੇ ਹੀ ਹੁੰਦੇ ਹਨ ਸੋਕ ਮਾਵੇ ਥੁਰ ਲਿਖਿਆ ਹੋਏ ਔਰ ਜੀਵ ਦੇ ਕੀ ਵਾਸ ਕੀਤੇ ਕਰਮ ਅਨਸਾਰ ਜੀਵ ਦੇ ਮੱਥੇ ਉੱਤੇ ਜੋ ਤੁਰ ਲੇਖ ਲਿਖਿਆ ਹੁੰਦਾ ਹੈ ਉਸ ਦੇ ਅਨਸਾਰ ਹੀ ਇਹ ਕਮਾਈ ਕਰਦਾ ਹੈ ਨਾਮ ਸਿਮਣ ਛੱਡ ਕੇ ਨਾਸਵੰਤ ਪਦਾਰਥਾਂ ਵਿੱਚ ਸੁਖ ਪਾਲਣ ਦੇ ਵਿਅਰਥ ਯਤਨ ਕਰਦਾ ਰਹਿੰਦਾ ਹੈ ਐਸਾ ਜਗ ਦੇਖਿਆ ਜੁਵਾਰੀ ਮੈਂ ਵੇਖਿਆ ਹੈ ਕਿ ਜਗਤ ਜੂਏ ਦੀ ਖੇਡ ਖੇਡ ਰਿਹਾ ਹੈ ਸਭ ਸੁਖ ਮੰਗੇ ਨਾਮ ਵਿਸਾਰੀ ਰਹਉ ਜੇ ਹੀ ਖੇਡ ਖੇਡਦਾ ਹੈ ਕਿ ਸੁੱਖ ਤਾਂ ਸਾਰੇ ਹੀ ਮੰਗਦਾ ਹੈ ਪਰ ਜਿਸ ਨਾਮ ਤੋਂ ਸੁੱਖ ਮਿਲਦੇ ਹਨ ਨਾਮ ਨੂੰ ਵਿਸਾਰਿਆ। ਆਦਿਸ਼ਟ ਦਿਸੇ ਤਾਂ ਕਹੇ ਆ ਜਾਏ। ਪਰਮਾਤਮਾ ਇਹਨਾਂ ਅੱਖਾਂ ਨਾਲ ਦਿਸਦਾ ਨਹੀਂ ਜੇ ਅੱਖੀਂ ਦਿਸੇ ਤਾਂ ਹੀ ਉਸ ਨੂੰ ਮਿਲਣ ਦੀ ਖੇਚ ਪੈਦਾ ਹੋਏ। ਉਸ ਦਾ ਨਾਮ ਲੈਣ ਨੂੰ ਚਿਤ ਕਰੇ। ਬਿਨ ਦੇਖੇ ਕਹਿਣਾ ਬਿਰਥਾ ਜਾਏ ਅੱਖੀਂ ਲਸਣ ਤੋਂ ਬਿਨਾਂ ਉਸ ਦੇ ਦਿਦਾਰ ਖਿੱਚ ਨਹੀਂ ਬਣਦੀ ਤਾਂ ਨਾਲ ਉਸ ਦਾ ਨਾਮ ਲਿਆ ਨਹੀਂ ਜਾ ਸਕਦਾ ਖਿੱਚ ਬਣੀ ਰਹਿੰਦੀ ਹੈ ਦਿਸਦੇ ਪਦਾਰਥਾਂ ਨਾਲ ਗੁਰਮਖ ਦੀਸੈ ਸਾਜ ਸੁਭਾਏ ਗੁਰੂ ਦੇ ਸਾਹਮਣੇ ਆ ਮਨੁੱਖ ਦਾ ਮਨ ਦਿਸਦੇ ਬਰਦਾਰਥਾਂ ਵੱਲੋਂ ਹਟ ਕੇ ਅਡੋਲਤਾ ਵਿੱਚ ਟਿਕਦਾ ਹੈ ਪ੍ਰਭੂ ਪ੍ਰੇਮ ਵਿੱਚ ਲੀਨ ਹੁੰਦਾ ਹੈ ਤੇ ਇਸ ਤਰ੍ਹਾਂ ਅੰਤਰਾਤਮਾ ਉਹ ਪ੍ਰਭੂ ਦੇਸ ਪੈਂਦਾ ਹੈ ਸੇਵਾ ਸੁਰਤ ਏ ਕੱਲੇ ਬੁਲਾਏ ਗੁਰੂ ਦੇ ਸਾਨੂੰ ਅੱਖ ਮਨੁੱਖ ਦੀ ਸੁਰਤ ਗੁਰੂ ਦੀ ਦਸੀ ਸੇਵਾ ਵਿੱਚ ਜੁੜਦੀ ਹੈ ਉਸ ਦੀ ਲੇਵਕ ਪਰਮਾਤਮਾ ਵਿੱਚ ਲੱਗਦੀ ਹੈ ਸੁਖ ਮੰਗਤ ਦੁੱਖ ਆਗਲ ਹੋਏ ਪ੍ਰਭੂ ਦਾਮ ਨਾਮ ਅਨੁਸਾਰ ਕੇ ਸੁਖ ਮੰਗਿਆ ਸਗੋਂ ਬਹੁਤੋ ਦੁੱਖ ਵੱਧਦਾ ਹੈ ਸਗਲ ਵਿਕਾਰੀ ਹਾਰ ਪਰੋਏ ਕਿਉਂਕਿ ਮਨੁੱਖ ਸਾਰੇ ਵਿਕਾਰਾਂ ਦੇ ਹਾਰ ਪਰੋ ਕੇ ਆਪਣੇ ਗਲ ਵਿੱਚ ਪਾ ਲੈਂਦਾ ਏ ਇੱਕ ਬਿਨਾ ਝੂਠੇ ਮੁਕਤ ਨਾ ਹੋਏ ਨਾਸ਼ਵੰਤ ਪਦਾਰਥਾਂ ਦੇ ਮੋਹ ਵਿੱਚ ਫਸੇ ਹੋਏ ਮਨੁੱਖ ਨੂੰ ਪ੍ਰਮਾਤਮਾ ਦੇ ਨਾਮ ਤੋਂ ਮਿਲਾ ਦੁੱਖਾਂ ਦੇ ਵਿਕਾਰਾਂ ਤੋਂ ਖਲਾਸੀ ਆਸਲ ਨਹੀਂ ਹੁੰਦੀ ਕਰ ਕਰ ਕਰਤਾ ਦੇਖੈ ਸੋਏ ਪ੍ਰਭੂ ਜੀ ਦੀ ਇਓ ਹੀ ਲਜਾਏ ਉਹ ਕਰਤਾਰ ਆਪ ਇਹ ਸਭ ਕੁਝ ਕਰਕੇ ਆਪ ਵੀ ਇਸ ਕਿਡ ਨੂੰ ਵੇਖ ਰਿਹਾ ਤ੍ਰਿਸ਼ਨਾ ਅਗਨ ਸ਼ਬਦ 부ਝਾਏ ਜਿਹੜਾ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਆਪਣੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝਾਉਂਦਾ ਹੈ ਦੂਜਾ ਪਰਮ ਸਹਜ ਸੁਭਾਏ ਅਡੋਲ ਅਵਸਥਾ ਵਿੱਚ ਟਿਕ ਕੇ ਪ੍ਰਭੂ ਦੇ ਪ੍ਰੇਮ ਵਿੱਚ ਜੁੜ ਕੇ ਉਸ ਦੀ ਮਾਇਕ ਪਦਾਰਥਾਂ ਵੱਲ ਦੀ ਪਟਕਣਾ ਮੁੱਕ ਜਾਂਦੀ ਹੈ ਗੁਰਮਤੀ ਨਾਮ ਹਿਰਦੇ ਵਸਾਏ ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਉਹ ਪ੍ਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ ਸੱਚੀ ਬਾਣੀ ਹਰ ਗੁਣ ਗਾਏ ਪ੍ਰਭੂ ਦੀ ਸਿੱਖਤ ਸਲਾਹ ਦੀ ਬਾਣੀ ਦੇ ਰਾਹੀਂ ਉਹ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ ਤੇ ਉਸ ਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ ਹੈ ਤਨ ਮੈਂ ਸਾਚੋ ਗੁਰਮਖ ਭਾਉ ਉੰਜ ਤਾਂ ਹਰੇਕ ਸਰੀਰ ਵਿੱਚ ਸਦਾ ਥਿਰ ਪ੍ਰਭੂ ਵੱਸਦਾ ਹੈ ਪਰ ਗੁਰੂ ਦੀ ਸ਼ਰਨ ਪਿਆ ਹੀ ਉਸ ਦੇ ਨਾਲ ਪ੍ਰੇਮ ਦਾਗਦਾ ਹੈ ਤੇ ਮਨੁੱਖ ਦਾ ਨਾਮ ਸਿਮਰਦਾ ਹੈ ਮਨੁੱਖ ਉਸ ਕਰਤੇ ਦਾ ਨਾਮ ਸਿਮਰਦਾ ਹੈ ਨਾਮ ਬਿਨਾ ਨਾਹੀ ਨਿਜ ਠਾਉ ਗੁਰੂ ਦੇ ਨਾਮ ਤੋਂ ਬਿਨਾ ਜ਼ਿੰਦਗੀ ਦਾ ਅਸਲੀ ਮਕਸਦ ਨਿਜ ਠਾਉ ਅਸਲੀ ਮਕਸਦ ਸਮਝ ਨਹੀਂ ਆਉਂਦਾ ਪ੍ਰੇਮ ਪਰਾਇਣ ਪ੍ਰੀਤਮ ਰਾਉ ਪ੍ਰੀਤਮ ਪ੍ਰਭੂ ਦੀ ਪ੍ਰੇਮ ਦੇ ਅਧੀਨ ਹੈ ਜਿਹੜਾ ਉਸ ਨਾਲ ਪ੍ਰੇਮ ਕਰਦਾ ਹੈ ਨਦਰ ਕਰੇ ਤਾਂ ਬੂਝੈ ਨਾਉ ਪ੍ਰਭੂ ਉਸ ਉੱਤੇ ਮੇਰ ਦੀ ਨਜ਼ਰ ਕਰਦਾ ਹੈ ਤੇ ਉਹ ਉਸ ਦੇ ਨਾਮ ਦੀ ਕਦਰ ਸਮਝਦਾ ਹੈ ਮਾਇਆ ਮੋਹ ਸਰਬ ਜੰਜਾਲ ਮਾਇਆ ਦਾ ਮੋਹ ਸਾਰੇ ਮਾਇਕ ਬੰਧਨ ਪੈਦਾ ਕਰਦਾ ਹੈ ਮਨੁੱਖ ਕੋ ਕੁਚੀਲ ਕੋ ਛੇਤ ਬਿਕਰਾਲਾ ਇਸ ਕਰਕੇ ਮਨ ਦੇ ਮੁਰੀਦ ਮਨੁੱਖ ਦਾ ਜੀਵਨ ਗੰਦਾ ਭੈੜਾ ਤੇ ਡਰਾਉਣਾ ਬਣ ਜਾਂਦਾ ਹੈ ਸਤਿਗੁਰੂ ਸੇਵੇ ਚੁਕੇ ਜੰਝਲਾ ਜਿਹੜਾ ਮਨੁੱਖ ਗੁਰੂ ਦਾ ਦੱਸਿਆ ਰਸਤਾ ਫੜਦਾ ਹੈ ਉਸਤੇ ਮਾਇਆ ਵਾਲੇ ਬੰਦੇ ਟੁੱਟ ਜਾਂਦੇ ਹਨ ਅੰਮ੍ਰਿਤ ਨਾਮ ਸਦਾ ਸੁਖਨਾਲਾ ਉਹ ਆਤਮਿਕ ਦੀਵਨ ਦੇਣ ਵਾਲਾ ਨਾਮ ਚਪਦਾ ਹੈ ਤੇ ਸਦਾ ਹੀ ਆਤਮਕ ਆਨੰਦ ਆਪਣੇ ਅੰਦਰ ਮਾਣਦਾ ਹੈ ਗੁਰਮੁਖ ਬੂਝੈ ਏਕ ਲਿਵ ਲਾਏ ਗੁਰੂ ਦੇ ਸਰਮੁਖ ਰਹਿਣ ਵਾਲਾ ਮਨੁੱਖ ਨਾਮ ਦੀ ਕਦਰ ਸਮਝਦਾ ਹੈ ਇੱਕ ਪਰਮਾਤਮਾ ਵਿੱਚ ਸੁਰਤ ਜੋੜਦਾ ਹੈ ਨਿਜ ਕਰਵਾਸੈ ਸਾਚ ਸਮਾਏ ਆਪਣੇ ਸਵੈ ਸਰੂਪ ਵਿੱਚ ਟਿਕਿਆ ਰਹਿੰਦਾ ਹੈ ਸਦਾ ਥਿਰ ਪ੍ਰਭੂ ਦੇ ਚਰਨਾਂ ਵਿੱਚ ਲੀਨ ਰਹਿੰਦਾ ਹੈ ਜੰਮਣਾ ਮਰਣਾ ਠਾਕ ਰਹਾਏ ਉਹ ਆਪਣਾ ਜਨਮ ਮਰਨ ਦਾ ਗੇੜ ਰੋਕ ਲੈਂਦਾ ਹੈ ਪੂਰੇ ਗੁਰੂ ਤੇ ਇਹ ਮਤ ਪੂਰੇ ਗੁਰ ਤੇ ਇਹ ਮਤ ਪਾਏ ਪਰ ਇਹ ਅਕਲ ਉਹ ਪੂਰੇ ਗੁਰੂ ਤੋਂ ਹੀ ਪ੍ਰਾਪਤ ਕਰਦਾ ਹੈ ਕਥਨੀ ਕਥੋਂ ਨ ਆਵੇ ਓਰ ਜਿਸ ਪ੍ਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ ਮੈਂ ਉਸ ਦੇ ਗੁਣ ਗਾਦਾ ਹਾਂ ਗੁਰ ਪੁੱਛ ਦੇਖਿਆ ਨਾਹੀ ਦਰ ਹੋਰ ਮੈਂ ਆਪਣੇ ਗੁਰੂ ਨੂੰ ਪੁੱਛ ਕੇ ਵੇਖ ਲਿਆ ਹੈ ਉਸ ਪ੍ਰਭੂ ਤੋਂ ਬਿਨਾਂ ਸੁਖ ਦਾ ਹੋਰ ਕੋਈ ਟਿਕਾਣਾ ਨਹੀਂ ਹੈ ਦੁੱਖ ਸੁਖ ਭਾਣੈ ਤਿਸੈ ਰਜਾਏ ਜੀਵਨੂ ਦੁੱਖ ਤੇ ਸੁਖ ਉਸ ਪ੍ਰਭੂ ਦੀ ਰਜਾ ਵਿੱਚ ਹੀ ਉਸ ਪ੍ਰਭੂ ਦੇ ਭਾਣੇ ਵਿੱਚ ਹੀ ਮਿਲਦਾ ਹੈ ਨਾਨਕ ਨੀਚ ਕਹਿ ਲਿਵ ਲਾਏ ਅਜਾਣ ਮਤ ਨਾਨਕ ਪ੍ਰਭੂ ਚਰਨਾਂ ਵਿੱਚ ਸੁਰਤ ਜੋੜ ਕੇ ਪ੍ਰਭੂ ਦੀ ਸਿਫਤ ਸਲਾਹ ਕੀ ਕਰਦਾ ਹੈ ਐਸੇ ਵਿੱਚ ਹੀ ਸੁਖ ਹੈ